ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਚੌਵੀ ਫਰਵਰੀ ਦੋ ਹਜ਼ਾਰ ਚੌਵੀ ਦਾ ਦਿਨ ਬਹੁਤ ਹੀ ਸ਼ੁਭ ਹੈ, ਕਿਉਂਕਿ ਇਹ ਮਹਾਂ ਸੰਜੋਗ ਨੱਬੇ ਸਾਲ ਬਾਅਦ ਆਇਆ ਹੈ ਤੇ ਇਸ ਮਹਾਂ ਸੰਜੋਗ ਦੇ ਉੱਪਰ ਪੰਜ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹਨਾਂ ਦੇ ਸਿਤਾਰੇ ਬਹੁਤ ਹੀ ਚਮਕ ਜਾਣਗੇ। ਦੋਸਤੋ, ਇਹ ਪੁੰਨਿਆ ਤੇ ਨਵੇਂ ਸਾਲ ਦੀ ਇਹ ਦੂਜੀ ਤੇ ਵੱਡੀ ਪੁੰਨਿਆ ਹੈ। ਇਸ ਸਾਲ ਕਾਲੀ ਰਾਤ ਤੇ ਸਵਰਗ ਤੇ ਸ਼ਨੀ ਦੇਵ ਦਾ ਮਿਲਣ ਹੋਣ ਜਾ ਰਿਹਾ ਹੈ। ਪੰਜ ਰਾਸ਼ੀਆਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਪਰਿਵਰਤਨ ਆ ਜਾਵੇਗਾ, ਉਹਨਾਂ ਦੀ ਕਿਸਮਤ ਹੀ ਚਮਕ ਜਾਵੇਗੀ। ਹੁਣ ਜਾਣਦੇ ਹਾਂ ਜੀ ਉਹ ਕਿਹੜੀਆਂ ਪੰਜ ਰਾਸ਼ੀਆਂ ਹਨ ਜਿਨ੍ਹਾਂ ਦੀ ਇਸ ਪੁੰਨਿਆ ਦੇ ਉੱਪਰ ਸਫੇਦ ਰੰਗ ਤੋਂ ਬਾਅਦ ਕਿਸਮਤ ਇੰਨਾ ਹੀ ਚਮਕ ਜਾਵੇਗੀ। ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ jaimaalaxmiji ਲਿਖ ਕੇ ਜ਼ਰੂਰ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਵੀ ਹੋ ਜਾਵੇ, ਤੁਹਾਡੀ ਰਾਸ਼ੀ ਦੇ ਉੱਪਰ ਉਹਨਾਂ ਦੀ ਕਿਰਪਾ ਹੋ ਜਾਵੇ। ਚੌਵੀ ਫਰਵਰੀ ਨੂੰ ਪੁੰਨਿਆ ਵਾਲੇ ਦਿਨ ਸੂਰਜ ਅਤੇ ਸ਼ਨੀ ਪਰਿਵਰਤਨ ਕਰਕੇ ਮਿਲ ਰਹੇ ਹਨ, ਜਿਹਦੇ ਵਿੱਚ ਭਗਵਾਨ ਸੂਰਜ ਦੇਵ ਨਛੱਤਰ ਗੋਚਰ ਕਰ ਰਹੇ ਹਨ ਤੇ ਸ਼ਨੀ ਦੇਵ ਵਿਸ਼ੇ ਉਹਨਾਂ ਨਛੱਤਰ ਦੇ ਦੂਸਰੇ ਚਰਨ ਵਿੱਚ ਪ੍ਰਵੇਸ਼ ਕਰਨਗੇ। ਸੂਰਜ ਤੇ ਸ਼ਨੀ ਦੇ ਮਿਲਣ ਤੋਂ ਬਾਅਦ ਜੋ ਪਹਿ ਜੋ ਪਹਿਲੀ ਰਾਸ਼ੀ ਹੈ ਜਿਸ ਦੀ ਕਿਸਮਤ ਹੀ ਬਦਲ ਜਾਵੇਗੀ, ਉਹ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹਨਾਂ ਲਈ ਇਹ ਸਮਾਂ ਬਹੁਤ ਹੀ ਫਾਇਦੇਮੰਦ ਸਿੱਧ ਹੋ ਜਾਵੇਗਾ। ਏਕਤਾ ਪਰਿਵਾਰ ਦੇ ਨਾਲ ਸਮਾਜ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਵਧਣ ਵਾਲੀ ਹੈ। ਦੂਜੇ ਪਾਸੇ ਜੇਕਰ ਇਹ ਲਾਈਫ ਪਾਰਟਨਰ ਦੇ ਨਾਲ ਇਹਨਾਂ ਦੀ ਕੋਈ ਪਰੇਸ਼ਾਨੀ ਚੱਲ ਰਹੀ ਸੀ ਤਾਂ ਉਹ ਵੀ ਦੂਰ ਹੋ ਜਾਵੇਗੀ। ਲੰਬੇ ਸਮੇਂ ਤੋਂ ਜਿਹੜੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ, ਉਹ ਕਿਸੇ ਸਰਕਾਰੀ ਨੌਕਰੀ ਦੇ ਲਈ ਪ੍ਰਤੀਯੋਗਤਾ ਦੀ ਜੋ ਤਿਆਰੀ ਕਰ ਰਹੇ ਸਨ, ਉਹਨਾਂ ਨੂੰ ਉਸ ਵਿੱਚ ਸਫਲਤਾ ਮਿਲਣ ਵਾਲੀ ਹੈ। ਉਹਨਾਂ ਦੇ ਵਪਾਰ ਵਿੱਚ ਵਾਧਾ ਹੋ ਜਾਵੇਗਾ ਤੇ ਧਨ ਲਾਭ ਵੀ ਪ੍ਰਾਪਤ ਹੋਣ ਵਾਲਾ ਹੈ। ਭਾਵ ਕਿ ਕੰਮ ਉਹਨਾਂ ਦੇ ਬਹੁਤ ਹੀ ਪ੍ਰਸਿੱਧੀ ਦੇ ਰਾਹ ਵੱਲ ਲੈ ਕੇ ਉਹਨਾਂ ਨੂੰ ਜਾਣ ਵਾਲੇ ਹਨ। ਜਿਹੜੇ ਤੁਹਾਡੇ ਸਾਥੀ ਹਨ, ਉਹਨਾਂ ਦੇ ਨਾਲ ਤੁਹਾਡਾ ਤਾਲਮੇਲ ਕਾਫੀ ਵਧੀਆ ਬਣਿਆ ਰਹੇਗਾ, ਤੁਹਾਡੀ ਕਿਸਮਤ ਨੂੰ ਚਮਕਾਉਣ ਵਾਲਾ ਰਹੇਗਾ ਇਹ ਪੁੰਨਿਆਂ ਦਾ ਚੰਨ, ਕਿਉਂਕਿ ਪੁੰਨਿਆਂ ਦੇ ਚੰਨ ਦੀ ਚਾਂਦਨੀ ਦੇ ਨਾਲ ਤੁਹਾਡੀ ਕਿਸਮਤ ਹੀ ਬਦਲ ਜਾਵੇਗੀ। ਤੁਹਾਡੀ ਕਿਸਮਤ ਨੂੰ ਚਾਰ ਚੰਦ ਲੱਗ ਜਾਣਗੇ। ਜੋ ਲੋਕ ਨੌਕਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੀ ਨੌਕਰੀ ਨੂੰ ਬਦਲਣ ਦਾ ਸਮਾਂ ਬਹੁਤ ਹੀ ਵਧੀਆ ਹੈ। ਉਹਨਾਂ ਦੀ ਇਨਕਮ ਵਿੱਚ ਵਾਧਾ ਹੋਣ ਵਾਲਾ ਹੈ, ਧਨ ਕਮਾਉਣ ਦੇ ਨਵੇਂ ਰਸਤੇ ਮਿਲ ਜਾਣਗੇ ਤੇ ਸਫਲਤਾ ਵੀ ਜ਼ਰੂਰ ਪ੍ਰਾਪਤ ਹੋ ਜਾਵੇਗੀ। ਉਹਨਾਂ ਦੀ ਆਰਥਿਕ ਸਥਿਤੀ ਵੀ ਮਜ਼ਬੂਤ ਹੋ ਜਾਵੇਗੀ। ਜਿਹੜੇ ਲੋਕ ਬਿਜ਼ਨਸ ਦੇ ਨਾਲ ਸੰਬੰਧ ਰੱਖਦੇ ਹਨ, ਉਹ ਵੀ ਆਪਣੇ ਬਿਜ਼ਨਸ ਵਿੱਚ ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਕਰਨਗੇ। ਭਗਵਾਨ ਸ਼ਨੀ ਦੇਵ ਤੇ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਕਰਜ਼ਿਆਂ ਦੇ ਮੁਕਾਬਲੇ ਉਹਨਾਂ ਦੀ ਇਨਕਮ ਵਿੱਚ ਵਾਧਾ ਹੋ ਜਾਵੇਗਾ।
ਤੇ ਉਹਨਾਂ ਦੀ ਕਿਸਮਤ ਉਹਨਾਂ ਦਾ ਪੂਰਾ ਸਾਥ ਦੇਵੇਗੀ। ਉਹਨਾਂ ਨੂੰ ਆਪਣੇ ਵਪਾਰ ਵਿੱਚ ਕੋਈ ਨਵੀਂ ਡੀਲ ਵੀ ਮਿਲ ਸਕਦੀ ਹੈ ਤੇ ਮਾਰਕੀਟ ਵਿੱਚ ਉਹਨਾਂ ਦੀ ਪ੍ਰਤਿਸ਼ਠਾ ਬਹੁਤ ਹੀ ਵਧਣ ਵਾਲੀ ਹੈ। ਉਹ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਉਣਗੇ। ਤੁਹਾਡੀ ਸਿਹਤ ਵੀ ਇਸ ਸਮੇਂ ਵਧੀਆ ਰਹਿਣ ਵਾਲੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਨੱਬੇ ਸਾਲਾਂ ਦੇ ਬਾਅਦ ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਸੰਯੋਗ ਸਮਾਂ ਆ ਰਿਹਾ ਹੈ। ਤੁਹਾਨੂੰ ਧਨ ਲਾਭ ਦੇ ਬਹੁਤ ਸਾਰੇ ਨਵੇਂ ਅਵਸਰ ਪ੍ਰਾਪਤ ਹੋਣ ਜਾਣਗੇ। ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਪੁਰਾਣੇ ਸਮੇਂ ਵਿੱਚ ਮੁਸ਼ਕਲਾਂ ਆ ਰਹੀਆਂ ਸਨ, ਉਹ ਵੀ ਹੁਣ ਠੀਕ ਹੋ ਜਾਣਗੀਆਂ। ਰਿਸ਼ਤਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਾਰਾਜ਼ਗੀ ਨਹੀਂ ਰਹਿ ਜਾਵੇਗੀ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡਾ ਜੀਵਨ ਪਹਿਲਾਂ ਨਾਲੋਂ ਖੁਸ਼ਹਾਲ ਬਣ ਜਾਵੇਗਾ। ਤਰੱਕੀ ਦੇ ਨਵੇਂ ਨਵੇਂ ਤਰੱਕੀ ਦੇ ਨਵੇਂ ਨਵੇਂ ਰਾਹ ਬਣ ਜਾਣਗੇ। ਜਿਹੜੇ ਕੰਮ ਨੂੰ ਤੁਸੀਂ ਹੱਥ ਪਾਓਗੇ, ਉਸ ਵਿੱਚ ਹੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਇਸ ਸਮੇਂ ਤੁਸੀਂ ਬਹੁਤ ਹੀ ਜੇਕਰ ਕਿਸੇ ਤੇ ਵਿਸ਼ਵਾਸ ਕਰਦੇ ਹੋ ਤਾਂ ਉਹ ਵੀ ਤੁਹਾਡੇ ਵਿਸ਼ਵਾਸ ਤੇ ਪੂਰਾ ਖਰਾ ਹੀ ਉਤਰੇਗਾ। ਇਸ ਪੁੰਨਿਆ ਦੇ ਚੰਨ ਵਾਲੇ ਦਿਨ ਆਪਣੇ ਪਿੱਤਰਾਂ ਦੀ ਆਤਮਾ ਦੀ ਸ਼ਾਂਤੀ ਲਈ ਤੁਹਾਨੂੰ ਵਰਤ ਰੱਖਣਾ ਬਹੁਤ ਹੀ ਜ਼ਰੂਰੀ ਹੈ। ਜਾਂ ਕਿਸੇ ਗਰੀਬ ਨੂੰ ਜੇਕਰ ਤੁਸੀਂ ਕੱਪੜੇ ਦਾਨ ਕਰ ਦਿੰਦੇ ਹੋ ਤਾਂ ਤੁਸੀਂ ਭੋਜਨ ਦਾ ਸਮਾਨ ਦਾਨ ਕਰ ਦਿੰਦੇ ਹੋ, ਤੁਹਾਨੂੰ ਇਸ ਵਿੱਚ ਵੀ ਬਹੁਤ ਹੀ ਲਾਭ ਪ੍ਰਾਪਤ ਹੋ ਜਾਵੇਗਾ। ਜਾਂ ਤੁਸੀਂ ਸ਼ਾਮ ਨੂੰ ਪਿੱਪਲ ਦੇ ਰੁੱਖ ਹੇਠਾਂ ਦੀਵਾ ਜਗਾ ਕੇ ਆਪਣੇ ਪਿੱਤਰਾਂ ਦਾ ਸਿਮਰਨ ਕਰਦੇ ਹੋ ਤਾਂ ਇਸ ਵਿੱਚ ਕੁੰਡਲੀ ਜਾਂ ਰਾਜਸੀ ਤੁਹਾਡਾ ਜਿਹੜਾ ਵੀ ਕੋਈ ਪਿੱਤਰ ਦੋਸ਼ ਹੈ, ਉਹ ਤੁਹਾਡੇ ਤੋਂ ਦੂਰ ਚਲਿਆ ਜਾਵੇਗਾ। ਉਸ ਤੋਂ ਤੁਹਾਨੂੰ ਹਮੇਸ਼ਾ ਲਈ ਛੁਟਕਾਰਾ ਮਿਲ ਜਾਵੇਗਾ ਅਤੇ ਜੀਵਨ ਵਿੱਚ ਤੁਹਾਨੂੰ ਤਰੱਕੀ ਪ੍ਰਾਪਤ ਹੋ ਜਾਵੇਗੀ। ਦੋਸਤੋ, ਹੁਣ ਅਗਲੀ ਕਿਹੜੀ ਰਾਸ਼ੀ ਹੈ ਜਿਸ ਦੀ ਕਿਸਮਤ ਇਸ ਪੁੰਨਿਆ ਦੇ ਦਿਨ ਤੇ ਚਮਕਣ ਵਾਲੀ ਹੈ, ਉਹਦੇ ਬਾਰੇ ਇੱਕ ਗੱਲ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਤੁਸੀਂ ਜ਼ਿੰਦਗੀ ਵਿੱਚ ਅਜਿਹੇ ਹੀ ਲੋਕਾਂ ਨੂੰ ਮਿਲੋਗੇ ਜੋ ਬਹੁਤ ਹੀ ਮਿਹਨਤ ਕਰਦੇ ਹਨ। ਜੋ ਲੋਕ ਐਵੇਂ ਦੇ ਜੋ ਲੋਕ ਐਵੇਂ ਦੇ ਮਿਲੇ ਹੋਣਗੇ ਤਾਂ ਬਹੁਤ ਹੀ ਘੱਟ ਮਿਹਨਤ ਕਰਕੇ, ਪਰ ਉਹ ਬਹੁਤ ਹੀ ਅੱਗੇ ਪਹੁੰਚ ਚੁੱਕੇ ਹੋਣਗੇ। ਕੁਝ ਲੋਕ ਐਵੇਂ ਦੇ ਵੀ ਮਿਲੇ ਹੋਣਗੇ ਜੋ ਪੂਰੀ ਜ਼ਿੰਦਗੀ ਮਿਹਨਤ ਤਾਂ ਕਰਦੇ ਹਨ, ਪਰ ਫਿਰ ਵੀ ਉਹਨਾਂ ਨੂੰ ਅੱਜ ਤੱਕ ਕੁਝ ਹਾਸਿਲ ਨਹੀਂ ਹੋਇਆ। ਜੋ ਚਾਹੁੰਦੇ ਹਨ, ਉਹਨਾਂ ਦਾ ਜੀਵਨ ਪੂਰੀ ਗਰੀਬੀ ਵਿੱਚ ਹੀ ਨਿਕਲ ਗਿਆ ਸੀ। ਦੋਸਤੋ, ਇਹ ਸਭ ਗ੍ਰਹਿਾਂ ਦਾ ਹੀ ਖੇਲ ਹੁੰਦਾ ਹੈ। ਹੁਣ ਹੁਣ ਗੱਲ ਕਰਦੇ ਹਾਂ ਜੀ ਦੂਜੀ ਖੁਸ਼ ਨਸੀਬ ਰਾਸ਼ੀ ਦੇ ਬਾਰੇ। ਉਹ ਰਾਸ਼ੀ ਹੈ ਜੀ ਉਹ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਪੁੰਨਿਆ ਦੇ ਚੰਨ ਵਾਲੇ ਦਿਨ ਤੁਹਾਡੇ ਕੈਰੀਅਰ ਦੇ ਵਿੱਚ ਤੁਹਾਨੂੰ ਲਾਭ ਹੀ ਲਾਭ ਮਿਲਣ ਵਾਲਾ ਹੈ। ਰੁਜ਼ਗਾਰ ਵਿੱਚ ਤੁਹਾਨੂੰ ਚੰਗੇ ਅਵਸਰ ਪ੍ਰਾਪਤ ਹੋਣ ਵਾਲੇ ਹਨ। ਜੋ ਲੋਕ ਵਿਅਕਤੀ ਨੌਕਰੀ ਕਰਦੇ ਹਨ, ਉਹਨਾਂ ਨੂੰ ਸਫਲਤਾ ਦੇ ਨਾਲ ਮਾਣ ਸਨਮਾਨ ਵੀ ਮਿਲਣ ਵਾਲਾ ਹੈ। ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਕੰਮ ਕਰਦੇ ਰਹੋ। ਪ੍ਰੇਮ ਸੰਬੰਧ ਵੀ ਤੁਹਾਡੇ ਵਧੀਆ ਰਹਿਣ ਵਾਲੇ ਹਨ। ਜੇਕਰ ਤੁਹਾਡਾ ਕੋਈ ਮਸਲਾ ਕੋਰਟ ਕਚਹਿਰੀ ਦੇ ਵਿੱਚ ਅੜਿਆ ਹੋਇਆ ਸੀ, ਉਸ ਵਿੱਚ ਵੀ ਤੁਹਾਨੂੰ ਰਾਹਤ ਮਿਲ ਜਾਵੇਗੀ। ਭਗਵਾਨ ਸ਼ਨੀ ਦੇਵ ਅਤੇ ਸੂਰਜ ਦੇਵ ਦੀ ਕਿਰਪਾ ਦੇ ਨਾਲ।
ਮਕਰ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਪਿਛਲੇ ਸਾਲ ਤੁਹਾਨੂੰ ਜਿਹੜੇ ਵੀ ਕੋਈ ਨੁਕਸਾਨ ਹੋਏ ਸਨ, ਜਿਸ ਕਾਰਨ ਵਪਾਰ ਵਿੱਚ ਤੁਹਾਨੂੰ ਬਹੁਤ ਹੀ ਘਾਟਾ ਪੈ ਚੁੱਕਾ ਸੀ, ਪਰ ਹੁਣ ਇਸ ਪਰ ਹੁਣ ਇਸ ਨਕਸ਼ਤਰ ਪਰਿਵਰਤਨ ਤੋਂ ਬਾਅਦ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਹੋ ਜਾਣਗੇ। ਤੁਹਾਡੀ ਯਾਤਰਾ ਦੇ ਵੀ ਬਹੁਤ ਵਧੀਆ ਯੋਗ ਬਣ ਰਹੇ ਹਨ। ਤੁਹਾਡਾ ਮਾਣ ਸਨਮਾਨ ਵਧਣ ਵਾਲਾ ਹੈ। ਵਪਾਰ ਵਿੱਚ ਵੀ ਤੁਹਾਡਾ ਵਾਧਾ ਹੀ ਹੋਵੇਗਾ, ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਤੰਗੀ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਧਨ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਕਿਸਮਤ ਹੁਣ ਤੁਹਾਡਾ ਸਾਥ ਦੇਵੇਗੀ। ਤੁਹਾਡੇ ਲਈ ਉਪਾਅ ਹੈ ਕਿ ਤੁਸੀਂ ਤਾਂਬੇ ਦੇ ਬਰਤਨ ਵਿੱਚ ਭਗਵਾਨ ਸੂਰਜ ਦੇਵ ਨੂੰ ਸ਼ੁੱਧ ਜਲ ਚੜਾਉਣਾ ਹੈ। ਉਸ ਵਿੱਚ ਤੁਹਾਨੂੰ ਲਾਲ ਚੰਦਨ ਅਤੇ ਲਾਲ ਫੁੱਲ ਵੀ ਪਾਉਣੇ ਚਾਹੀਦੇ ਹਨ। ਨਾਲ ਹੀ ਤੁਸੀਂ surajchalisa ਦਾ ਪਾਠ ਕਰੋ। ਇਸ ਨਾਲ ਸ਼ਨੀਦੇਵ ਤੁਹਾਡੀ ਕੁੰਡਲੀ ਦੇ ਵਿੱਚ ਮਜ਼ਬੂਤ ਸਥਿਤੀ ਦੇ ਨਾਲ ਆ ਸਕਣਗੇ ਤੇ ਕਿਸਮਤ ਤੁਹਾਡਾ ਪੂਰਾ ਸਾਥ ਦੇਵੇਗੀ। ਹੁਣ ਗੱਲ ਕਰਦੇ ਹਾਂ ਜੀ ਤੀਸਰੀ ਖੁਸ਼ ਨਸੀਬ ਰਾਸ਼ੀ ਬਾਰੇ, ਉਹ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀਦੇਵ ਦਾ ਪਰਿਵਰਤਨ ਕਰਨਾ ਤੁਹਾਡੇ ਲਈ ਧਨ ਲਾਭ ਤੇ ਸ਼ੁਭ ਸੰਯੋਗ ਲੈ ਕੇ ਆ ਰਿਹਾ ਹੈ। ਤੁਹਾਡੀ ਜ਼ਿੰਦਗੀ ਵਿੱਚ ਧਨ ਲਾਭ ਹੋਣ ਵਾਲੇ ਹਨ। ਤੁਹਾਡੀ ਸਿੱਖਿਆ ਪ੍ਰਤੀ ਵੀ ਬਹੁਤ ਜ਼ਿਆਦਾ ਤਰੱਕੀ ਹੋ ਜਾਵੇਗੀ। ਤੁਹਾਨੂੰ ਸੰਤਾਨ ਪ੍ਰਾਪਤੀ ਦੇ ਵੀ ਯੋਗ ਬਣ ਰਹੇ ਹਨ। ਤੁਹਾਡਾ ਜੀਵਨ ਹੀ ਖੁਸ਼ਹਾਲ ਹੋਣ ਵਾਲਾ ਹੈ। ਤੁਹਾਨੂੰ ਤੁਹਾਡਾ ਮਨਪਸੰਦ ਪਾਰਟਨਰ ਵੀ ਮਿਲ ਜਾਵੇਗਾ ਤੇ ਉਸ ਪਾਰਟਨਰ ਦੇ ਨਾਲ ਤੁਸੀਂ ਜੇਕਰ ਵਿਆਹ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਸਮੱਸਿਆ ਵੀ ਤੁਹਾਡੀ ਹੁਣ ਹੱਲ ਹੋ ਜਾਵੇਗੀ। ਤੁਹਾਨੂੰ ਪਸੰਦ ਦਾ ਰਿਸ਼ਤਾ ਹੋ ਜਾਵੇਗਾ। ਤੁਹਾਡੇ ਨਾਲ ਸਭ ਕੁਝ ਹੁਣ ਪੋਜ਼ੀਟਿਵ ਹੀ ਰਹਿਣ ਵਾਲਾ ਹੈ। ਇਸ ਨਾਲ ਤੁਹਾਨੂੰ ਬਹੁਤ ਸਾਰਾ ਲਾਭ ਪ੍ਰਾਪਤ ਹੋ ਜਾਵੇਗਾ। ਲਵ ਲਾਈਫ ਤੁਹਾਡੀ ਪਹਿਲਾਂ ਨਾਲੋਂ ਕਾਫੀ ਵਧੀਆ ਹੋਣ ਵਾਲੀ ਹੈ। ਤੁਹਾਡੇ ਸਾਥੀ ਨਾਲ ਤੁਹਾਡੇ ਬਹੁਤ ਹੀ ਵਧੀਆ ਸੰਬੰਧ ਬਣਨ ਵਾਲੇ ਹਨ। ਸਫਲਤਾ ਪ੍ਰਾਪਤ ਹੋ ਜਾਵੇਗੀ। ਘਰ ਦੇ ਵਿੱਚ ਧਨ ਤੇ ਬਰਕਤ ਆ ਜਾਵੇਗੀ। ਤੁਹਾਡੇ ਲਈ ਉਪਾਅ ਹੈ ਕਿ ਜਦ ਵੀ ਤੁਸੀਂ ਇਸ਼ਨਾਨ ਕਰਨਾ ਹੈ ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਪੂਜਾ ਕਰਨੀ ਹੈ ਜਾਂ ਗੀਤਾ ਦਾ ਪਾਠ ਕਰਨਾ ਹੈ। ਇਸ ਦਿਨ ਸ਼ਿਵਲਿੰਗ ਦਾ ਅਵਸਰ ਹੁੰਦਾ ਹੈ ਤੇ ਇਹ ਬਹੁਤ ਹੀ ਉੱਤਮ ਮੰਨਿਆ ਜਾਂਦਾ ਹੈ। ਪਿੱਤਰਾਂ ਤੋਂ ਛੁਟਕਾਰਾ ਮਿਲਦਾ ਹੈ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਪੁੰਨਿਆ ਦੇ ਦਿਹਾੜੇ ਤੇ ਬਹੁਤ ਹੀ ਤੁਹਾਡੇ ਲਈ ਸ਼ੁਭ ਸੰਜੋਗ ਬਣ ਰਿਹਾ ਹੈ ਜੀ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਸਮਾਂ ਹੈ। ਸਿਹਤ ਦੇ ਵਿੱਚ ਤੁਹਾਡੇ ਬਹੁਤ ਹੀ ਸੁਧਾਰ ਹੋ ਜਾਵੇਗਾ। ਸੰਪਤੀ ਨੂੰ ਲੈ ਕੇ ਜਿਹੜੇ ਵੀ ਤੁਹਾਡੇ ਕੋਈ ਪਰੇਸ਼ਾਨੀ ਸੀ, ਉਹ ਵੀ ਦੂਰ ਹੋ ਜਾਵੇਗੀ। ਜਿਹੜੇ ਲੋਕ ਨੌਕਰੀ ਵਰਗ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਨੌਕਰੀ ਵਿੱਚ ਪ੍ਰਮੋਸ਼ਨ ਮਿਲਣ ਵਾਲੀ ਹੈ।
ਜਿਸ ਕਾਰਨ ਤੁਸੀਂ ਕਿਸੇ ਨਵੇਂ ਬਲਬੂਤੇ ਤੇ ਪਹੁੰਚ ਜਾਵੋਗੇ। ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਹਰ ਜਗ੍ਹਾ ਤੋਂ ਜਿਹੜੀਆਂ ਵੀ ਤੁਹਾਡੀਆਂ ਪੁਰਾਣੀਆਂ ਕੋਈ ਅਧੂਰੀਆਂ ਇੱਛਾਵਾਂ ਸਨ, ਉਹ ਪੂਰੀਆਂ ਹੋ ਜਾਣਗੀਆਂ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਕਿਸਮਤ ਦੇ ਦਰਵਾਜ਼ੇ ਹੁਣ ਖੁੱਲ੍ਹਣ ਵਾਲੇ ਹਨ। ਧਨ ਲਾਭ ਹੋਣ ਵਾਲਾ ਹੈ, ਨਾਲ ਹੀ ਧਨ ਵਿੱਚ ਤੁਹਾਡੇ ਬਚਤ ਹੋਣੀ ਸ਼ੁਰੂ ਹੋ ਜਾਵੇਗੀ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਨੂੰ ਤੁਸੀਂ ਹੁਣ ਅਜਾਇਆ ਨਾ ਗਵਾਉਣਾ ਤੇ ਇਨਕਮ ਵਿੱਚ ਤੁਹਾਡੇ ਵਾਧਾ ਹੋ ਜਾਵੇਗਾ। ਤੁਸੀਂ ਇਸ ਸਮੇਂ ਉਪਾਅ ਕਰਨਾ ਹੈ ਜੀ, ਇਸ ਦਿਨ ਤੁਸੀਂ ਪਿੱਪਲ ਦੇ ਰੁੱਖ ਦੀ ਪੂਜਾ ਕਰਨੀ ਹੈ ਤੇ ਪੂਜਾ ਕਰਨ ਤੋਂ ਬਾਅਦ ਤੁਸੀਂ ਪੌਦੇ ਦੀ ਪਰਿਕਰਮਾ ਕਰਨੀ ਹੈ। ਇਸ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਪ੍ਰਸੰਨ ਹੋ ਜਾਣਗੇ ਤੇ ਤੁਹਾਡਾ ਪਿੱਤਰ ਦੋਸ਼ ਜਿਹੜਾ ਚੱਲ ਰਿਹਾ ਸੀ ਕਾਫੀ ਸਾਲਾਂ ਤੋਂ, ਉਹ ਵੀ ਹੁਣ ਦੂਰ ਹੋ ਜਾਵੇਗਾ। ਜੇਕਰ ਤੁਹਾਨੂੰ ਕਾਫੀ ਸਮੇਂ ਤੋਂ ਜਾਇਦਾਦ ਆਪਣੇ ਨਾਮ ਕਰਵਾਉਣ ਸੰਬੰਧੀ ਪਰੇਸ਼ਾਨੀ ਸੀ, ਉਹ ਵੀ ਤੁਹਾਡੀ ਇਸ ਸਮੇਂ ਦੂਰ ਹੋ ਜਾਵੇਗੀ। ਤੁਸੀਂ ਖੁਦ ਵੀ ਤੁਸੀਂ ਖੁਦ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਸਮਾਂ ਬਹੁਤ ਹੀ ਵਧੀਆ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ ਕਿ ਇਸ ਪੁੰਨਿਆ ਵਾਲੇ ਦਿਨ ਜਿਹੜਾ ਨੱਬੇ ਸਾਲਾਂ ਦੇ ਬਾਅਦ ਮਹਾਂ ਸੰਜੋਗ ਬਣਿਆ ਹੈ, ਉਸ ਦੇ ਨਾਲ ਕਿਹੜੀਆਂ ਉਹ ਖੁਸ਼ ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਬਦਲ ਜਾਵੇਗੀ। ਜੇਕਰ ਤੁਹਾਡੀ ਵੀ ਇਹਨਾਂ ਖੁਸ਼ ਨਸੀਬ ਰਾਸ਼ੀਆਂ ਦੇ ਵਿੱਚੋਂ ਇੱਕ ਰਾਸ਼ੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।